ਲੱਗਿਆ ਮੋਟਰ ਨੂੰ।
ਮੰਨ ਲਓ ਦੇਖੋ ਝੋਨਾ ਤੇ ਪਹੀ, ਜਿਹੜੀ ਪਹੀ ਬਾਬੇ ਵਾਲੀ ਪਹੀ ਨਹੀਂ ਆਹ ਇੰਦਰਜੀਤੇ ਕੇ ਕੋਲੇ ਆ। ਆਹ ਤੇ ਹੁਣ ਵਾਹਣ ਤੇ ਜ਼ਮੀਨ ਇੱਕ ਹੀ ਹੋਇਆ ਪਿਆ ਪਾਣੀ ਨਾਲ। ਆਹ ਦੇ ਇੱਧਰਲਾ ਪਾਸਾ ਬਾਬਿਆਂ ਦਾ ਸਾਰਾ ਝੋਨਾ ਲੈ, ਇੰਨਾ ਲੋਹੜੇ ਦਾ ਪਾਣੀ ਖੜਾ ਯਾਰ, ਜਲੋ ਜਲ ਕਿੰਨਾ ਰੱਬ ਨੇ ਜਲ ਸਿੱਟਿਆ ਯਾਰ।
ਹਾਂ, ਬਹੁਤ ਜ਼ਿਆਦਾ।
ਆਹ ਦੇਖ ਲੈ ਪਹੀ ਵਾਹਣ ਤੇ ਇੱਧਰ ਮੱਕੀ ਆ, ਦੇਖ ਲਓ ਮੱਕੀ 'ਚ ਬਰਾਬਰ ਹੋਏ ਖੜਿਆ, ਇੱਕੋ ਜਿਹਾ ਪਾਣੀ ਖੜਾ।
ਹਾਂ, ਮੱਕੀ ਦਾ ਬੁਰਾ ਹਾਲ ਆ।
ਮੱਕੀ ਦਾ ਵੀ ਵਿਚਾਰੀ ਦਾ ਬਹੁਤ ਬੁਰਾ ਹਾਲ ਹੋ ਜਾਣਾ ਯਾਰ।
ਉਹਦੇ ਝੋਨੇ ਹੀ ਦੇਖ ਪਈਆਂ ਭਰੀਆਂ ਪਈਆਂ
ਚੱਲ ਵੱਢੀ ਜਾਊਗੀ ਊਂ ਤਾਂ ਇਹ ਕੋਈ ਨਹੀਂ, ਟਾਂਡੇ ਹੀ ਥੱਲਿਓ ਖਰਾਬ ਹੋਣਗੇ, ਹੋ ਜਾਣਗੇ, ਲੋਟ ਹੋ ਜੂ ਕੰਮ।
ਆ ਆ ਬੋਲ
ਪਰ ਪਾਣੀ ਦੇਖੋ ਮੇਰੇ ਬਾਈ ਕਿਵੇਂ ਖੜਾ ਯਾਰ। ਲੈ ਜਲੋ ਜਲ ਬਾਈ, ਜਲੋ ਜਲ।
ਪਰੇ ਕਿਤੇ ਗਲਾਸ ਮਾਰ
ਹੋ ਉਹਦੇ ਮੰਦਰ ਕੇ ਖੇਤ ਤਾਈਂ, ਮੋਟਰ ਤਾਈਂ ਇੱਕ ਹੀ
ਬਾਲ ਲੱਗਿਆ ਉੱਥੇ ਮੋਟਰ ਕੋਲੇ।
ਇੱਕ ਹੀ ਇੱਕ ਹੀ ਹੋਇਆ ਪਿਆ ਬਾਣ। ਦੇਖ ਲੈ ਤੇ ਪਹੀ ਵੀ ਇੱਕ ਤੇ ਬਾਣ ਵੀ ਇੱਕ।
ਉਹ ਬਾਲ ਆ ਥੱਲੇ ਸਿੱਧਾ ਕਰਕੇ ਫੇਰ ਹੀ ਪਾਣੀ ਨੇ ਆਉਣਾ।
ਲੈ ਭਲਾ ਤਰ ਕੇ ਯਾਰ ਜਾਣਾ ਹੋਵੇ ਪਹਿਲੇ ਸਿਰੇ ਹੋ ਸੜਕ ਤਾਂ ਹੀ, ਪਹਿਲੀ ਸੜਕ ਤਾਂ ਹੀ ਤਰ ਕੇ ਜਾ ਵੜਾਂਗੇ ਹਨਾ।
ਖੁੱਲ੍ਹਾ ਛੱਡਿਆ ਸੀ।
ਕਿਉਂ ਮੰਦਰਾ, ਜੇ ਤਰ ਕੇ ਜਾਣਾ ਹੋਵੇ ਭਾਈ ਬਾਣ ਚ ਹੈਗਾ ਢਾਈ ਫੁੱਟ ਦੇ ਨੇੜੇ ਪਾਣੀ।
ਹੈਗਾ।
ਆਏ ਆਏ ਢਾਈ ਤੋਂ ਤਿੰਨ ਹੀ ਹੋਊ।
ਅੱਬਾ ਦਾ ਤਿੰਨ ਹੋਊਗਾ, ਢਾਈ ਫੁੱਟ ਤਾਂ ਹੈਗਾ ਹੀ ਹੈਗਾ ਵਾ।
ਉਹ ਯਾਰ ਦੋ ਦੋ ਭਾਈ ਦੋ ਦੋ ਢਾਈ ਫੁੱਟ ਦਾ ਥੱਲੇ ਆ ਫੇਰ ਪਈ ਆ।
ਵਾਹਿਗੁਰੂ ਸੱਚਾ ਪਾਤਸ਼ਾਹ ਬਚਾਲਾ ਜ਼ਿਮੀਂਦਾਰਾਂ ਨੂੰ, ਬਚਾਲਾ ਬਚਾਲਾ।
ਨਹੀਂ,
ਬਹੁਤ ਔਖਾ ਦੁਬਾਰਾ ਝੋਨਾ ਲਾਉਣਾ, ਬਹੁਤ ਔਖਾ। ਕਰਜ਼ੇ ਚੜ੍ਹ ਜਾਂਦੇ ਆ ਸਿਰ, ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਖਰਚਾ ਹੋਇਆ ਵਾ। ਦਾਤਿਆ ਇੱਦੂ ਮੁੜ ਕੇ ਨਾ ਪਾਈ ਹੋਰ ਯਾਰ, ਤੇਰੇ ਮੂਹਰੇ ਰਿਕੁਐਸਟ ਆ, ਬੇਨਤੀ ਆ। ਜੱਟਾਂ ਜ਼ਿਮੀਂਦਾਰਾਂ ਦੀ ਸੁਣ, ਵਿਚਾਰੇ ਭਗਤ ਲੋਕ ਹੁੰਦੇ ਆ ਤਾਂ ਜ਼ਿਮੀਂਦਾਰ ਤਾਂ ਦੇਖ ਲੈ ਪਹੀ ਦੀਂਦਾ ਵੀ ਪਤਾ ਲੱਗਦਾ ਪਹੀ ਤੇ ਵੀ ਪਾਣੀ ਇੰਨਾ ਖੜ੍ਹ ਜੂ। ਤੇ ਇੱਧਰ ਦੇਖ ਲਾ ਆਹ ਉਹ ਤਾਈਂ ਬਾਬਿਆਂ ਦੇ ਜਿੱਥੇ ਅੱਗੇ ਸਬਜ਼ੀ ਹੁੰਦੀ ਸੀ ਉੱਧਰ ਤਾਈਂ, ਉੱਧਰ ਹੋ ਘਰਾਂ ਤਾਈਂ ਦੇਖ ਉੱਧਰ। ਇੱਧਰ ਆ ਸਾਰੇ ਮੱਕੀ ਲੈ ਇੱਕ ਹੀ ਹੋਇਆ ਪਿਆ, ਇੱਕ ਹੀ ਹੋਇਆ ਪਿਆ।
ਹੋਰ ਆ ਸਾਰੀ ਮੱਕੀ ਦਾ ਬੁਰਾ ਹਾਲ ਆ।
ਮੱਕੀ ਦਾ ਬਹੁਤ ਬੁਰਾ ਹਾਲ ਹੈ। ਹੈਂ
ਮੱਕੀ ਜਿਹੜੀ ਨਾ ਵੱਢੀ ਜਾਣੇ ਟਰੈਕਟਰ ਦੇ
ਹੂੰ ਚਲੋ ਵਾਹਿਗੁਰੂ ਦੀ ਕਿਰਪਾ ਬਾਈ, ਸੱਚੇ ਪਾਤਸ਼ਾਹ ਦਾ ਉਹਦੇ ਮੂਹਰੇ ਜ਼ੋਰ ਕੋਈ ਨਹੀਂ ਹੈ। ਆਹ ਦੇ ਬੇ ਧਰਤੀ 'ਚ ਪਾਣੀ ਕਿਵੇਂ ਪੈਂਦਾ ਬੁਲਬੁਲੀਆਂ ਨਾ ਉਹਦੇ ਓਏ, ਉਹਦੇ ਬੁਲਬੁਲੀਆਂ ਉੱਡਦੀਆਂ, ਉਹਦੇ ਧਰਤੀ 'ਚ ਜੀਰਦਾ ਇਹ।
ਉਹ ਬਹੁਤ ਵਧੀਆ ਚੱਲ ਪਈਆਂ ਆ ਵੇ ਅਗੇ ਆ ਤਿੰਨ ਚਾਰ ਚੱਲ ਪਈਆਂ
ਐਂ ਚੱਲਿਆ ਤਾਂ ਪਾਣੀ ਕੱਲ੍ਹ ਨੂੰ ਆਥਣ ਨੂੰ ਇਹਨੇ ਥੱਲੇ ਬਹਿ ਜਾਣਾ।
ਬਸ।
ਹਾਂ ਉਹਦੇ ਜ- ਪਹੀ ਤੇ ਵੀ ਬੁਲਬੁਲੀਆਂ। ਹਾਂ ਦੇ ਕੱਚੇ ਥਾਂ ਸਾਰੇ ਵੇ ਕਿਵੇਂ ਪਾਣੀ ਧਰਤੀ 'ਚ ਜਾਂਦਾ ਇਹ।
ਐ ਕਰਦਾ।
ਹਾਂ ਇਹ ਜਿੰਨੀਆਂ ਬੁਲਬੁਲੀਆਂ ਉਨਾ ਪਾਣੀ ਥੱਲੇ ਜਾਂਦਾ।
ਹਾਂ, ਧਰਤੀ ਪੀ ਜਾਂਦੀ ਆ।
ਹੂੰ ਹਾਂ ਉਹਦੇ ਤੇ ਕਿੰਨੀਆਂ ਨਿਕਲਦੀਆਂ ਬੁਲਬੁਲੀਆਂ।
ਹੋਰ
ਵਾਹਿਗੁਰੂ ਹੈ। ਡੱਡੂ ਬੋਲਦੇ ਆ, ਡੱਡਾਂ ਟਰ ਟਰ ਕਰਦੇ ਆ। ਹੋ ਉਹਦੇ ਬਾਈ ਮਿੱਟੀ ਲਾਈ ਜਾਂਦਾ ਦਰਾਂ ਕੋਲੇ ਆਪਦੇ।
ਉਹ ਤਾਂ ਪਾਣੀ ਚੱਲ
ਉਧਰ ਵੀ ਪਾਣੀ ਬਾਈ ਨੇੜੇ ਹੀ ਹੋਇਆ ਵਾ, ਖਾਰੀ ਜਾਂਦਾ ਉਹ ਥਾਂ ਨਾਲ ਦੀ ਨਾਲ ਖਾਰ ਕੇ।
ਹੋਰ ਤਾਂ ਹੀ ਮਿੱਟੀ ਲਾਉਣਾ
ਸ਼ਾਬਾਸ਼ ਚਲੋ।
ਬੱਦਲਾਂ ਉੱਤੇ ਨਹੀਂ ਮਿੱਟੀ ਦਾ ਲਾਉਣਾ।
ਹਾਂ ਲੈ ਪਾਣੀ 'ਚ ਖੜੇ ਆ ਬਾਈ ਅਸੀਂ ਤਾਂ ਆਪ। ਆ ਮੱਕੀ ਆ ਇੰਦਰਜੀਤੇ ਕੀ, ਚਲੋ ਜਲ ਖੜਾ, ਦੋ ਦੋ ਫੁੱਟ ਪਾਣੀ ਇਹਦੇ 'ਚ ਹੈ।
ਹੂੰ
ਡਾਂਗੇ ਵਾਲੀ ਸੜਕ ਤੇ ਹੋਈ ਆ।
ਬਈ ਅੱਗੇ ਅੱਗੇ ਹੁੰਦਾ ਤਾਂ ਹੈਗਾ ਆਪਣੇ ਦੂਜਾ ਮੰਦਰਾ, ਪਰ ਪਾਣੀ ਐ ਅੱਗੇ ਨਾ ਉੱਥੇ ਪੁਲੀ ਜੀ ਥਾਣੀ ਪੈਂਦਾ ਹੁੰਦਾ ਆਮ।
ਹੂੰ। ਪੁਲੀਆਂ ਸੀਗੀਆਂ।
ਹਾਂ, ਦੋ ਪੁਲੀਆਂ ਰਾਹੀਂ ਐ ਨੂੰ ਪਈ ਜਾਂਦਾ, ਮਹਿੰਦਰ ਵਾਲੀ ਪਈ ਦੇ ਬੇਦੀ ਉਹ ਨਿਕਲੀ ਜਾਂਦਾ।
ਇੱਕ ਤਾਂ ਹਜੇ ਵੀ ਦੋ ਪੁਲੀਆਂ ਚੱਲੀ ਜਾਂਦੀਆਂ।
ਹਾਂ, ਤੇ ਮੈਨੂੰ ਮੈਂ ਵੀ ਆ ਤਾਂ ਹੀ ਇਹਦਾ ਕਰਕੇ ਹੀ ਆਹ ਇੰਨਾ ਦਿਸਦਾ ਆਪਾਂ ਨੂੰ ਪਾਣੀ, ਇਹ ਜਲ ਖੜਾ। ਜੇ ਨਹੀਂ ਪੁਲੀਆਂ ਨੇ ਨਹੀਂ ਖਿੱਚਿਆ ਹੋਣਾ ਪੂਰਾ।
ਇੱਕ ਤਾਂ ਮੱਕ- ਆਹ ਮੱਕੀ ਕੋਲੇ ਪੁਲੀ ਆ, ਇੱਕ ਪਰੇ ਆ ਬਾਬਿਆਂ ਦੇ।
ਹਾਂ।
ਦੋਏ ਪੁਲੀਆਂ ਚੱਲੀ ਜਾਂਦੀਆਂ।
ਅੱਛਾ।
ਹਾਂ।
ਬਾਕੀ ਆ ਬੁਲਬੁਲੀਆਂ ਦੇ ਕੋਟਦੀਆਂ ਯਾਰ, ਪਾਣੀ ਥੱਲੇ ਬਹੁਤ ਚਿਰੀ ਜਾਂਦਾ। ਜੇ ਕਿਤੇ ਬੋਰ ਕਰਿਆ ਹੋਵੇ ਨਾ ਬੋਰ, ਜਿਵੇਂ ਬਾਬੇ ਹੋ ਉੱਥੇ ਕਰ ਦੇਣਾ, ਸਾਰਾ ਪਾਣੀ ਬਾਬਿਆਂ ਦਾ ਬੋਰ 'ਚ ਡਿੱਗੇ ਤੇ ਮੁੜ ਕੇ ਜਿਵੇਂ ਮਰਜ਼ੀ ਫੇਰ ਖਿੱਚ ਲਾ ਬੋਰ 'ਚੋਂ।
ਭਾਈ ਅੱਗੇ ਪੈੜੀਆਂ ਨੇ ਇੱਕ ਸਾਂਝਾ ਕਰਨਾ ਵੱਡਾ।
ਹਾਂ, ਵੱਡਾ ਬੋਰ ਇੱਥੇ ਦਸ ਇੰਚੀ ਕਰਿਆ ਹੋਵੇ ਸਾਂਝਾ, ਪਾ ਖਰੜ ਖਰੜ ਹੋਵੇ।
ਹਾਂ। ਤੇ ਮੀਂਹ ਕਣੀ ਆਵੇ ਉਹਨੂੰ ਛੱਡ ਦੋ।